3000 ਚਾਹੀਦਾ ਵਾ।
ਅੱਛਾ।
ਤੇ ਕੋਲ ਤੇ ਪੈਸੇ ਹੈ ਨੀ ਗੇ ਹੁਣ, ਤੇ ਫੜਨੇ ਹੀ ਪੈਣੇ ਆ।
ਰਮਨ, ਇਦਾਂ ਕਰਦੇ ਆ।
ਪਰ ਨਾ ਤੁਸੀਂ ਵੀ ਨਾ ਜਿੱਦ ਹੀ ਕਰ ਬੈਠੇ ਵੀ ਕੁੜੀ ਨੂੰ ਪੜਾਉਣਾ ਵਾ। ਪਲੱਸ 2 ਕਰਵਾਤੀ ਸੀਗੀ, ਚੱਲ ਇਹਦੇ ਹੱਥ ਸਿੱਧੇ ਹੋ ਜਾਂਦੇ, ਸਿਲਾਈ ਸਿਖਲਾ ਹੋਈ। ਕੁੜੀ ਦੇ ਹੱਥ ਸਿੱਧੇ ਹੋਏ ਹੋਣ ਨਾ, ਅੱਗੇ ਜਾ ਕੇ ਭੁੱਖੀ ਨਹੀਂ ਮਰਦੀ। ਚੱਲ ਆਪਣੀ ਮਿਹਨਤ ਤੇ ਉਹ ਕਰੂਗੀ ਨਾ।
2 1।
ਇਹ ਕਿੱਥੋਂ ਕਰਨਾ ਇਹ ਪਲਾਸਟਰ?
ਇਤਨਾ ਮੇਰੀ ਗੱਲ ਹੋਣ ਡਈ ਸੀ ਤੇ ਕਹਿੰਦੀ ਸੀ ਵੀ ਭਾਬੀ ਜੀ, ਮੈਂ ਨਹੀਂ, ਮੈਂ ਭੈਣ ਜੀ ਲੱਗਦੀ ਆ। ਉਹਨੇ ਤਾਂ ਪਤਾ ਕੀਤਾ ਹੀ ਆ, ਤੁਸੀਂ ਆਪਣੇ ਹਿਸਾਬ ਨਾਲ ਪਤਾ ਕਰੋ।
ਚੱਲ ਮੈਂ ਕੋਈ ਆਪਣਾ ਫਿਰ ਵੇਖ ਲੈਣਾ, ਰਿਸ਼ਤੇਦਾਰ ਲੈ ਲੈਣਾ ਕੋਈ।
1।
ਰਮਨ, ਮੇਰਾ ਤੇ ਇਰਾਦਾ ਬਣ ਡਿਆ ਵਾ, ਨਾਲ ਭਾਨੂੰ ਨਾ ਲੈਣਾ। ਨਹੀਂ ਨਹੀਂ।
ਬਣ ਲੈਣਾ।
ਛੁੱਟੀਆਂ ਦਾ ਨਾ ਕਰੇ, ਛੁੱਟੀਆਂ ਦੇ ਵਿੱਚ ਫਿਰ।
1।
ਰਮਨ, ਮੇਰਾ ਇਰਾਦਾ ਵਾ ਮੈਂ ਭਾ ਰਜਿੰਦਰ ਨੂੰ ਨਾ ਲੈ ਜਾ ਨਾਲ।
ਤੁਸੀਂ ਸਾਰੀ ਗੱਲ ਉਹਨਾਂ ਨੂੰ ਪੁੱਛ ਕੇ ਕਰਨੀ ਆ।
ਉਹ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਭਰਾ ਮੇਰਾ ਚੰਗਾ ਵਾ, ਜੇ ਭਰਜਾਈ ਦਾ।
2 1।
ਪਰਮੀਤ ਦਾ ਫੋਨ ਆਉਣ ਡਿਆ ਸੀ, ਕਹਿਣ ਡਈ।
ਉਹ ਚੱਲ ਰਮਨ, ਜੇ ਮੇਰੀ, ਨਹੀਂ ਯਾਰ, ਦੁਬਾਰਾ। ਰਮਨ, ਜੇ ਭਰਜਾਈ ਮੇਰੀ ਗੱਲਾਂ ਬਾਤਾਂ ਕਰਦੀ ਹੈ ਨਾ, ਤੇ ਉਹਨੂੰ ਰਹਿਣ ਦਿੰਨੇ ਆ, ਤੇ ਮੈਂ ਆਪਣੇ ਭਰਾ ਰਜਿੰਦਰ ਨੂੰ ਕਹਿ ਲੈਣਾ।
ਮਾੜੀ ਆ, ਉਹਨੇ ਤੇ ਇਹੋ ਸੋਚਣਾ ਵਾ, ਚੰਗੇ ਘਰ ਇਹਦੀ ਧੀ ਚੱਲ ਨਾ ਜਾਵੇ ਕਿਤੇ।
ਇਹਦਾ ਵਾ ਕਿ ਚੱਲ ਪੁੱਤ, ਜਿਹੜੀ ਚੀਜ਼ ਦੀ ਲੋੜ ਵਾ, ਜਾ ਕੇ ਤੇ ਸ਼ਹਿਰੋਂ ਲੈ ਆਓ। ਇਹਨਾਂ ਨੇ ਸ਼ੌਂਕ ਪੂਰੇ ਕਰਨੇ ਆ ਸਾਡੇ। ਪਰ ਨਾ।
2 1।
ਪਰ ਨਾ, ਇੰਨੀ ਗੱਲ ਤੇ ਮੰਮੀ ਸੋਚਦੇ ਹੀ ਨਹੀਂ ਆ। ਨਹੀਂ, ਗਲਤ ਗਿਆ।
2 1।
ਪਰ ਨਾ, ਇੰਨੀ ਗੱਲ ਤੇ ਕਹਿੰਦੇ ਨਹੀਂ ਆ ਕਿ ਤੁਸੀਂ ਵੀ ਆਪਣੀ ਮਰਜ਼ੀ ਕਰ ਲਓ। ਪਰ ਹੁਣ ਬੰਦਾ ਇੰਨੀ ਗੱਲ ਸੋਚੇ, ਹਾਏ, ਨਹੀਂ ਨਹੀਂ ਨਹੀਂ, ਇਹਨਾਂ ਵਾਲੀ ਗੱਲ ਕਰਨੀ। ਹੁਣ ਮੈਂ ਪਿੰਡ ਵੀ ਕਿਹਨੂੰ ਦੱਸਾਂ, ਨਾ ਕਿਸੇ ਨੂੰ ਕੁਛ ਦੱਸਣ ਜੋਗੀ ਆ। ਕੀ ਕਰਾਂ ਹੁਣ?
2 1।
ਨਾਲੇ ਜਿਹੜੇ ਹਿਸਾਬ ਨਾਲ ਇਹ ਕਹਿਣ ਡਏ ਆ ਵੀ ਅਸੀਂ ਕੁੜੀ ਨੂੰ ਕਰਾਉਣਾ ਕੁਛ ਨਹੀਂ ਆ, ਮੰਮੀ ਨਾਲ ਗੱਲ ਕਰਨਗੇ। ਵੈਸੇ ਕਰਨੀ ਵੀ ਤੇ ਬਣਦੀ ਆ, ਮੈਂ ਕਿਹੜਾ ਕੁਛ ਮਾੜਾ ਕਰਨ ਡਈ ਆ, ਇਹਨਾਂ ਦੇ ਫਾਇਦੇ ਵਾਸਤੇ ਹੀ ਆ।
ਰੁਪਿੰਦਰ।
ਹਾਂਜੀ, ਆਜੋ।
ਮੰਮੀ ਨੀ ਕਿਤੇ ਲੱਭਣ ਡਈ, ਕਿੱਥੇ ਗਏ ਆ?
ਤੇ ਮੰਮੀ ਨੇ ਕਿੰਨਾ ਕੁਛ ਕਿਹਾ ਵੀ ਤੁਸੀਂ ਸ਼ਹਿਰ ਕੀ ਕਰਨ ਜਾਣਾ ਵਾ, ਉੱਥੇ ਐਵੇਂ ਪੈਸੇ ਖਰਚਣੇ, ਆਹ ਕਰਨਾ, ਉਹ ਕਰਨਾ ਵਾ। ਪਰ ਇਹ ਆ ਵੀ ਸਾਡਾ ਵੀ ਤਾਂ ਫਰਜ਼ ਬਣਦਾ ਹੀ ਆ ਇਦਾਂ। ਨਹੀਂ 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 ਨਹੀਂ।
ਗੱਲ ਨਹੀਂ, ਮੈਂ ਤਾਂ ਤੁਹਾਨੂੰ ਦੱਸਣ ਡਿਆ ਵਾਂ, ਕੋਈ ਜ਼ਰੂਰੀ ਕੰਮ ਹੋਊਗਾ।
ਚੱਲ ਹਾਂ, ਗੱਲਾਂ ਤੇ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਵੀ ਚੱਲ ਤੁਹਾਡੇ ਨਾਲ ਗੱਲ ਕਰਦੀ ਆ ਤੇ ਫਿਰ ਚੱਲ ਤੁਸੀਂ ਮੰਮੀ ਨੂੰ ਪਿਆਰ ਜੇ ਨਾਲ ਸਮਝਾਇਓ ਵੀ ਇਦਾਂ ਕਰਕੇ ਵੇਲੇ ਹੋ ਦਾ ਹੱਲ ਹੋ ਜਾਊਗਾ। ਨਾਲੇ ਸੱਚ ਇਹਨਾਂ ਨੂੰ ਇੱਕ ਗੱਲ ਹੋਰ ਦੱਸਣੀ ਸੀ, ਪਤਾ ਨਹੀਂ ਕਿੱਥੇ ਚਲ ਗਏ ਆ।
ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣ ਮੈਂ ਤਾਂ ਡਈ ਹਾਂ ਵੀ ਜੇ ਤੂੰ ਕੋਈ ਨਹੀਂ, ਇਹਦਾ ਸਰ ਜਾਣਾ ਵਾ, ਤੈਨੂੰ ਲੋੜ ਵਾ।
ਨਹੀਂ ਨਹੀਂ ਮੰਮੀ, ਫਿਰ ਵੀ ਚੰਗੇ ਨਹੀਂ ਲੱਗੀਦਾ, ਨਿੱਕੀ ਭੈਣ ਵਾ ਮੇਰੀ।
ਕੋਈ ਗੱਲ ਨਹੀਂ, ਇਹਦੇ ਕੋਲ ਹੈਗੇ ਬੜੇ ਸੋਹਣੇ ਸੂਟ, ਉਹ ਪਾ ਲਈ ਤੂੰ।
ਕੋਈ ਗੱਲ ਨਹੀਂ, ਜੇ ਨਾ ਨਾ ਸਰੂਗਾ ਤੇ ਨਾ ਬਣਾ ਕੇ ਦਿਓ, ਪਰ ਦੀਦੀ ਨੂੰ ਬਣਾ ਦਿਓ। ਤੁਹਾਨੂੰ ਵੀ ਪਤਾ ਵਾ, ਕੱਪੜਾ ਚੰਗਾ ਹੋਏ ਤਾਂ ਹੀ ਜੱਚਦਾ ਵਾ। ਹੁਣ ਕੱਲ ਨੂੰ ਉਹ ਜੇ
2 1।
ਪਤਾ ਨਹੀਂ ਕੌਣ ਆਇਆ ਵਾ ਬਾਹਰ, ਵੇਖਾਂ ਸਹੀ ਜਾ ਕੇ। ਤਾਂ ਬੈਠੋ ਤੁਸੀਂ, ਮੈਂ ਮਾਰਦੀ ਆਵਾਜ਼ ਇਹਨਾਂ ਨੂੰ।
ਹਾਂ, ਬੁਲਾ ਦੇ ਮਾੜਾ ਜਿਹਾ, ਬੁਲਾ ਦੇ। ਕੱਟ ਲਓ।
ਬੱਲੇ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਵਧੀਆ ਵਧੀਆ।
ਚਲ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਉਹ ਨਹੀਂ ਰੁਪਿੰਦਰ, ਪਾਣੀ ਨਹੀਂ ਪੀਣਾ ਮੈਂ।
ਚੱਲ ਚਾਹ ਬਣਾ ਲੈਂਦੀ ਆਪੇ।
ਚਲੋ ਠੀਕ ਹੈ।
ਬੱਲੇ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹੋਰ ਠੀਕ ਠਾਕ ਆ? ਨਾਲ ਦੇ ਡੇਰੇ ਆਪਣੇ ਹੀ ਆ?
ਆਹੋ, ਆਪਣੇ ਹੀ ਆ।
ਠੀਕ ਹੈ, ਠੀਕ ਹੈ।
ਤਾਏ ਚਾਚੇ ਹੀ ਆਪਣੇ।
ਚਲੋ ਵਧੀਆ ਹੈਗਾ।
ਹਾਂ।
ਕੱਟ ਲਾਇਓ ਹੁਣ।
3000 ਚਾਹੀਦਾ ਵਾ।
ਅੱਛਾ।
ਤੇ ਕੋਲ ਤੇ ਪੈਸੇ ਹੈ ਨੀਗੇ ਹੁਣ, ਤੇ ਫੜਨੇ ਹੀ ਪੈਣੇ ਆ।
ਰਮਨ, ਇਦਾਂ ਕਰਦੇ ਆ।
ਕੱਟ ਲੈ, ਇੱਕ ਮਿੰਟ ਕੱਟ ਲੈ।
ਪਰ ਨਾ ਤੁਸੀਂ ਵੀ ਨਾ ਜਿਹਦੀ ਘਰ ਬੈਠੇ ਵੀ ਕੁੜੀ ਨੂੰ ਪੜਾਉਣਾ ਵਾ, ਪਲੱਸ 2 ਕਰਵਾਤੀ ਸੀਗੀ, ਚੱਲ ਇਹਦੇ ਹੱਥ ਸਿੱਧੇ ਹੋ ਜਾਂਦੇ, ਸਿਲਾਈ ਸਿਖਲਾ ਹੋਈ, ਕੁੜੀ ਦੇ ਹੱਥ ਸਿੱਧੇ ਹੋਏ ਹੋਣ ਨਾ, ਅੱਗੇ ਜਾ ਕੇ ਭੁੱਖੀ ਨਹੀਂ ਮਰਦੀ। ਚੱਲ ਆਪਣੀ ਮਿਹਨਤ ਤੇ ਉਹ ਕਰੂਗੀ ਨਾ।
2 1।
ਇਹ ਕਿੱਥੋਂ ਕਰਨਾ ਇਹ ਪਲਾਸਟਰ?
ਇਤਨਾ ਮੇਰੀ ਗੱਲ ਹੋਣ ਡਈ ਸੀ ਤੇ ਕਹਿੰਦੀ ਸੀ ਵੀ ਭਾਬੀ ਜੀ, ਮੈਂ ਨਹੀਂ, ਮੈਂ ਭੈਣ ਜੀ ਲੱਗਦੀ ਆ। ਉਹਨੇ ਤਾਂ ਪਤਾ ਕੀਤਾ ਹੀ ਆ, ਤੁਸੀਂ ਆਪਣੇ ਹਿਸਾਬ ਨਾਲ ਪਤਾ ਕਰੋ।
ਚੱਲ ਮੈਂ ਕੋਈ ਆਪਣਾ ਫਿਰ ਵੇਖ ਲੈਣਾ, ਰਿਸ਼ਤੇਦਾਰ ਲੈ ਜਾਣਾ ਕੋਈ।
1।
ਰਮਨ, ਮੇਰਾ ਤੇ ਇਰਾਦਾ ਬਣ ਡਿਆ ਵਾ ਨਾਲ ਭਾਨੂੰ ਨਾ ਲੈਣਾ। ਨਹੀਂ ਨਹੀਂ।
ਬੰਨਣਾ।
ਛੁੱਟੀਆਂ ਦਾ ਨਾ ਕਰੇ, ਛੁੱਟੀਆਂ ਦੇ ਵਿੱਚ ਫਿਰ। ਰਮਨ, ਮੇਰਾ ਇਰਾਦਾ ਵਾ ਮੈਂ ਭਾ ਰਜਿੰਦਰ ਨੂੰ ਨਾ ਲੈ ਜਾ ਨਾਲ।
ਤਹੀਂ ਸਾਰੀ ਗੱਲ ਉਹਨਾਂ ਨੂੰ ਪੁੱਛ ਕੇ ਕਰਨੀ ਆ।
ਉਹ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਭਰਾ ਮੇਰਾ ਚੰਗਾ ਵਾ, ਜੇ ਭਰਜਾਈ ਦਾ।
2 1।
ਪਰਮੀਤ ਦਾ ਫੋਨ ਆਉਣ ਡਿਆ ਸੀ, ਕਹਿਣ ਡਈ।
ਉਹ ਚੱਲ ਰਮਨ, ਜੇ ਮੇਰੀ ਨਹੀਂ ਯਾਰ ਦੁਬਾਰਾ। ਰਮਨ, ਜੇ ਭਰਜਾਈ ਮੇਰੀ ਗੱਲਾਂ ਬਾਤਾਂ ਕਰਦੀ ਹੈ ਨਾ ਤੇ ਉਹਨੂੰ ਰਹਿਣ ਦਿੰਨੇ ਆ, ਤੇ ਮੈਂ ਆਪਣੇ ਭਰਾ ਰਜਿੰਦਰ ਨੂੰ ਕਹਿ ਲੈਣਾ।
ਮਾੜੀ ਆ, ਉਹਨੇ ਤੇ ਇਹੋ ਸੋਚਣਾ ਵਾ, ਚੰਗੇ ਘਰ ਇਹਦੀ ਧੀ ਚੱਲ ਨਾ ਜਾਵੇ ਕਿਤੇ।
ਇਹਦਾ ਵਾ ਕਿ ਚੱਲ ਪੁੱਤ, ਜਿਹੜੀ ਚੀਜ਼ ਦੀ ਲੋੜ ਵਾ ਜਾ ਕੇ ਤੇ ਸ਼ਹਿਰੋਂ ਲੈ ਆਓ, ਇਹਨਾਂ ਨੇ ਸ਼ੌਂਕ ਪੂਰੇ ਕਰਨੇ ਆ ਸਾਡੇ। ਪਰ ਨਾ
2 1।
ਪਰ ਨਾ ਇੰਨੀ ਗੱਲ ਤੇ ਮੰਮੀ ਸੋਚਦੇ ਹੀ ਨਹੀਂ ਆ। ਨਹੀਂ, ਗਲਤ ਜਾ।
2 1।
ਪਰ ਨਾ ਇੰਨੀ ਗੱਲ ਤੇ ਕਹਿੰਦੇ ਨਹੀਂ ਆ ਕਿ ਤੁਸੀਂ ਵੀ ਆਪਣੀ ਮਰਜ਼ੀ ਕਰ ਲਓ। ਪਰ ਹੁਣ ਬੰਦਾ ਇੰਨੀ ਗੱਲ ਸੋਚੇ, ਹਾਏ ਨਹੀਂ ਨਹੀਂ ਨਹੀਂ, ਇਹਨਾਂ ਵਾਲੀ ਗੱਲ ਕਰਨੀ ਸੀ। ਹੁਣ ਮੈਂ ਪਿੰਡ ਵੀ ਕਿਹਨੂੰ ਦੱਸਾਂ, ਨਾ ਕਿਸੇ ਨੂੰ ਕੁਛ ਦੱਸਣ ਜੋਗੀ ਆ। ਕੀ ਕਰਾਂ ਹੁਣ?
ਨਾਲੇ ਜਿਹੜੇ ਹਿਸਾਬ ਨਾਲ ਇਹ ਕਹਿੰਦੇ ਆ ਵੀ ਅਸੀਂ ਕੁੜੀ ਨੂੰ ਕਰਾਉਣਾ ਕੁਛ ਨਹੀਂ ਆ, ਮੰਮੀ ਨਾਲ ਗੱਲ ਕਰਨਗੇ। ਵੈਸੇ ਕਰਨੀ ਵੀ ਤੇ ਬਣਦੀ ਆ, ਮੈਂ ਕਿਹੜਾ ਕੁਛ ਮਾੜਾ ਕਰਨ ਦਈ ਆ, ਇਹਨਾਂ ਦੇ ਫਾਇਦੇ ਵਾਸਤੇ ਹੀ ਆ।
ਰੁਪਿੰਦਰ।
ਹਾਂਜੀ, ਆਜੋ।
ਮੰਮੀ ਨੀ ਕਿਤੇ ਲੱਭਣ ਡਈ, ਕਿੱਥੇ ਗਏ ਆ?
ਤੇ ਮੰਮੀ ਨੇ ਕਿੰਨਾ ਕੁਛ ਕਿਹਾ ਵੀ ਤੁਸੀਂ ਸ਼ਹਿਰ ਕੀ ਕਰਨ ਜਾਣਾ ਵਾ, ਉੱਥੇ ਐਵੇਂ ਪੈਸੇ ਖਰਚਣੇ, ਆਹ ਕਰਨਾ ਉਹ ਕਰਨਾ ਵਾ। ਪਰ ਇਹ ਆ ਵੀ ਸਾਡਾ ਵੀ ਤਾਂ ਫਰਜ਼ ਬਣਦਾ ਹੀ ਆ ਇਦਾਂ। ਨਹੀਂ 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 ਨਹੀਂ।
ਗੱਲ ਨਹੀਂ, ਮੈਂ ਤਾਂ ਤੁਹਾਨੂੰ ਦੱਸਣ ਡਿਆ ਵਾਂ, ਕੋਈ ਜ਼ਰੂਰੀ ਕੰਮ ਹੋਊਗਾ।
ਚਲ ਹਾਂ ਗੱਲਾਂ ਤੇ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਦੱਸੋ।
ਵੀ ਚੱਲ ਤੁਹਾਡੇ ਨਾਲ ਗੱਲ ਕਰਦੀ ਆ ਤੇ ਫਿਰ ਚੱਲ ਤੁਸੀਂ ਮੰਮੀ ਨੂੰ ਪਿਆਰ ਜੇ ਨਾਲ ਸਮਝਾਇਓ ਵੀ ਇਦਾਂ ਕਰਕੇ ਵੇਲੇ ਹੋ ਦਾ ਹੱਲ ਹੋ ਜਾਊਗਾ। ਨਾਲੇ ਸੱਚ ਇਹਨਾਂ ਨੂੰ ਇੱਕ ਗੱਲ ਹੋਰ ਦੱਸਣੀ ਸੀ, ਪਤਾ ਨਹੀਂ ਕਿੱਥੇ ਚਲ ਗਏ ਆ।
ਹਾਂਜੀ ਮੰਮੀ, ਬੁਲਾਉਣ ਡੇ?
ਬੁਲਾਉਣ ਮੈਂ ਤਾਂ ਡਈ ਹਾਂ ਵੀ ਜੇ ਤੂੰ ਕੋਈ ਨਹੀਂ, ਇਹਦਾ ਸਰ ਜਾਣਾ ਵਾ, ਤੈਨੂੰ ਲੋੜ ਵਾ।
ਨਹੀਂ ਨਹੀਂ ਮੰਮੀ, ਫਿਰ ਵੀ ਚੰਗੇ ਨਹੀਂ ਲੱਗੀਦਾ, ਨਿੱਕੀ ਭੈਣ ਵਾ ਮੇਰੀ।
ਕੋਈ ਗੱਲ ਨਹੀਂ, ਇਹਦੇ ਕੋਲ ਹੈਗੇ ਬੜੇ ਸੋਹਣੇ ਸੂਟ, ਉਹ ਪਾ ਲਈ ਤੂੰ।
ਕੋਈ ਗੱਲ ਨਹੀਂ, ਜੇ ਨਾ ਨਾ ਸਰੂਗਾ ਤੇ ਨਾ ਬਣਾ ਕੇ ਦਿਓ, ਪਰ ਦੀਦੀ ਨੂੰ ਬਣਾ ਦਿਓ। ਤੁਹਾਨੂੰ ਵੀ ਪਤਾ ਵਾ ਕੱਪੜਾ ਚੰਗਾ ਹੋਏ ਤਾਂ ਹੀ ਜੱਚਦਾ ਵਾ। ਹੁਣ ਕੱਲ੍ਹ ਨੂੰ ਉਹ ਜੇ
2 1।
ਪਤਾ ਨਹੀਂ ਕੌਣ ਆਇਆ ਵਾ ਬਾਹਰ, ਵੇਖਾਂ ਸਹੀ ਜਾ ਕੇ। ਤਾਂ ਬੈਠੋ ਤੁਸੀਂ, ਮੈਂ ਮਾਰਦੀ ਆਵਾਜ਼ ਇਹਨਾਂ ਨੂੰ।
ਹਾਂ, ਬੁਲਾ ਦੇ ਮਾੜਾ ਜਿਹਾ, ਬੁਲਾ ਦੇ। ਕੱਟ ਲਓ।
ਬੱਲੇ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਠਾਕ?
ਵਧੀਆ ਵਧੀਆ।
ਚਲ ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਆ।
ਉਹ ਨਹੀਂ ਰੁਪਿੰਦਰ, ਪਾਣੀ ਨਹੀਂ ਪੀਣਾ ਮੈਂ।
ਚੱਲ ਚਾਹ ਬਣਾ ਲੈਂਦੀ ਆਪੇ।
ਚਲੋ ਠੀਕ ਹੈ।
ਬੱਲੇ ਜੋਬਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ?
ਹੋਰ ਠੀਕ ਠਾਕ ਆਹ ਨਾਲ ਦੇ ਡੇਰੇ ਆਪਣੇ ਹੀ ਆ?
ਆਹੋ, ਆਪਣੇ ਹੀ ਆ।
ਠੀਕ ਹੈ, ਠੀਕ ਹੈ।
ਤਾਏ ਚਾਚੇ ਹੀ ਆਪਣੇ।
ਚਲੋ ਵਧੀਆ ਹੈਗਾ।
ਹਾਂ।
ਕੱਟ ਲਾਇਓ।